ਸਵਾਗਤ ਹੈ ਜੀ ਐਪੀਸੋਡ ਨੰਬਰ 2 ਕ੍ਰਿਕਟ ਦਾ ਪੋਸਟਮਾਰਟਮ ਲੈ ਕੇ ਹਾਜ਼ਰ ਹਾਂ ਅੱਜ ਫਿਰ ਤੁਹਾਡੇ ਲਈ ਨਵੀਂ ਵੀਡੀਓ। ਤੇ ਦੋਸਤੋ, ਕ੍ਰਿਕਟ ਵਰਲਡ ਕੱਪ ਚੱਲ ਰਿਹਾ T20 ਵਾਲਾ, ਤੇ ਜਿਹਦੇ ਵਿੱਚ ਅੱਜ ਮੈਚ ਹੋਏ ਆ ਜੀ ਫਿਰ ਤਿੰਨ। ਤੇ ਪਹਿਲਾ ਮੈਚ ਜਿਹੜਾ ਨਿਊਜ਼ੀਲੈਂਡ ਦਾ ਤੇ ਅਫਗਾਨਿਸਤਾਨ ਦਾ ਖੇਡਿਆ ਗਿਆ। ਪਰ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ, ਕੁਛ ਕੁਛ ਪਾਕਿਸਤਾਨ ਵੱਲੋਂ ਠੰਡੇ ਬੁੱਲੇ ਆ ਰਹੇ ਆ ਜੀ। ਸ਼ੁਕਰ ਆ ਉੱਧਰੋਂ ਵੀ ਕੋਈ ਚੱਜ ਦੀ ਖਬਰ ਆਈ। ਖਬਰ ਇਹ ਆ ਰਹੀ ਹੈ ਜੀ, ਸ਼੍ਰੀਲੰਕਾ ਬੋਰਡ ਵੀ ਪ੍ਰੈਸ਼ਰ ਪਾ ਰਿਹਾ ਪਾਕਿਸਤਾਨ ਤੇ, ਤੇ ਆਪਣੇ ICC ਦਾ ਤੇ ਜਿਹੜਾ ਪ੍ਰੈਸ਼ਰ ਹੈਗਾ ਹੀ ਹੈਗਾ ਨਾ, ਤੇ ਪ੍ਰੈਸ਼ਰ ਪੈ ਰਿਹਾ ਜੀ। ਸ਼੍ਰੀਲੰਕਾ ਦਾ ਬੋਰਡ ਵੀ ਕਹਿ ਰਿਹਾ ਵੀ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੋਏਗਾ ਸਾਡੇ ਬੋਰਡ ਦਾ, ਤੇ ਇਹ ਵੀ ਹੋ ਸਕਦਾ ਜੇ ਇਹ ਕਹਿਣਾ ਨਾ ਮੰਨੇ ਉਹਨਾਂ ਦੇ ਬੋਰਡ ਦਾ ਵੀ, ਤੇ ਜਿਹੜੇ ਹਾਲਾਤ ਆ ਉਹਨਾਂ ਨਾਲ ਵੀ ਪਾਕਿਸਤਾਨ ਦੇ ਖਰਾਬ ਹੋ ਸਕਦੇ ਆ। ਤੇ ਚਲੋ ਦੋਸਤੋ, let's go, ਆਪਾਂ ਤੁਹਾਨੂੰ ਲੈ ਚੱਲਦੇ ਹਾਂ ਜੀ ਅਫਗਾਨਿਸਤਾਨ ਦੇ ਮੈਚ ਵਿੱਚ ਜਿਹੜਾ ਅੱਜ ਉਹਨਾਂ ਨੇ ਨਿਊਜ਼ੀਲੈਂਡ ਦੇ ਨਾਲ ਖੇਡਿਆ। ਇਹਦੇ ਵਿੱਚ ਅਫਗਾਨਿਸਤਾਨ ਨੇ ਪਹਿਲਾਂ ਬੱਲੇਬਾਜ਼ੀ ਕੀਤੀ। ਜਿਨ੍ਹਾਂ ਨੇ ਮੈਚ ਦੇਖਿਆ, 20 ਓਵਰਾਂ ਦੇ ਵਿੱਚ 182 ਸਕੋਰ ਬਣਾਉਣੇ 6 ਵਿਕਟਾਂ ਗਵਾ ਕੇ ਇੱਕ ਪਹਾੜ ਜਿੱਡਾ ਸਕੋਰ ਸੀਗਾ ਅਫਗਾਨਿਸਤਾਨ ਦਾ, ਕਿਉਂਕਿ ਹਾਈਐਸਟ ਚੇਸ ਕੀਤਾ ਨਿਊਜ਼ੀਲੈਂਡ ਨੇ। ਅਜੇ ਤੱਕ ਇੰਨਾ ਵੱਡਾ ਹਾਈਐਸਟ ਚੇਜ਼ ਨਹੀਂ ਨਿਊਜ਼ੀਲੈਂਡ ਨੇ ਕੀਤਾ। ਇਹ ਹੋਇਆ ਜੀ ਵਰਲਡ ਕੱਪ ਦੇ ਵਿੱਚ ਅਫਗਾਨਿਸਤਾਨ ਦੇ ਖਿਲਾਫ। ਤੇ ਜੇ ਆਪਾਂ ਬੈਟਿੰਗ ਦੀ ਗੱਲ ਕਰੀਏ, ਓਵਰਆਲ ਬੈਟਿੰਗ ਵਧੀਆ ਰਹੀ ਆ ਅਫਗਾਨਿਸਤਾਨ ਦੀ। ਗੁਰਬਾਜ, ਤੁਸੀਂ ਜਾਣਦੇ ਓਪਨਰ ਬੈਟਸਮੈਨ ਅਫਗਾਨਿਸਤਾਨ ਦੇ, 22 ਗੇਂਦਾਂ ਤੇ 27 ਦੌੜਾਂ ਬਣਾਈਆਂ ਉਹਨਾਂ ਨੇ, ਦੋ ਚੌਕੇ ਤੇ ਇੱਕ ਛੱਕੇ ਦੀ ਮਦਦ ਨਾਲ। ਸਟ੍ਰਾਈਕ ਰੇਟ ਥੋੜ੍ਹਾ ਘੱਟ ਰਿਹਾ, ਜਾਦਰਾਨ ਕੁਛ ਖਾਸ ਨਹੀਂ ਕਰ ਸਕੇ, 12 ਗੇਂਦਾਂ ਤੇ ਯਾਨੀ ਕਿ ਨੁਕਸਾਨ ਹੀ ਕੀਤਾ ਯਾਰ ਗੇਂਦਾਂ ਦਾ। ਗੁਲਬਦੀਨ ਨੈਬ ਬਹੁਤ ਅੱਛੀ ਪਾਰੀ ਖੇਡੀ, 180 ਦੇ ਸਟ੍ਰਾਈਕ ਰੇਟ ਦੇ ਨਾਲ 35 ਗੇਂਦਾਂ ਤੇ 63 ਸਕੋਰ ਬਣਾ ਕੇ ਤਿੰਨ ਚੌਕੇ ਤੇ ਚਾਰ ਛੱਕਿਆਂ ਦੀ ਮਦਦ ਨਾਲ ਖੇਡੇ ਆ ਜੀ। ਅਟਲ, ਇਹਨਾਂ ਦੇ ਸਟ੍ਰਾਈਕ ਰੇਟ ਠੀਕ ਰਿਹਾ, ਜਿੱਦਾਂ T20 ਚਾਹੀਦਾ ਉਸ ਹਿਸਾਬ ਦਾ ਨਹੀਂ ਬਣਿਆ। ਤੇ 24 ਗੇਂਦਾਂ ਤੇ 29 ਰਨ, ਦੋ ਚੌਕੇ, ਕੋਈ ਸਿਕਸ ਨਹੀਂ ਆਇਆ ਇਹਨਾਂ ਦੇ ਬੱਲੇ ਤੋਂ। ਤੇ ਰਸੂਲੀ 13 ਗੇਂਦਾਂ ਤੇ 20 ਰਨ, ਇੱਕ ਚੌਕਾ, ਇੱਕ ਛੱਕਾ, ਠੀਕ ਠੀਕ ਇਹਨਾਂ ਦਾ ਯੋਗਦਾਨ ਰਿਹਾ। ਤੇ ਉਸ ਤੋਂ ਬਾਅਦ ਉਮਰਜ਼ਈ, ਇਹਨਾਂ ਨੇ ਬਣਾਏ ਜੀ 7 ਗੇਂਦਾਂ ਤੇ 14 ਰਨ, ਦੋ ਛੱਕੇ, 200 ਦਾ ਸਟ੍ਰਾਈਕ ਰੇਟ ਵਧੀਆ ਰਿਹਾ। ਮੁਹੰਮਦ ਨਬੀ 7 ਗੇਂਦਾਂ ਤੇ 10, ਟੋਟਲ ਮਿਲਾ ਕੇ ਜੀ 9 ਐਕਸਟਰਾ ਰਨ ਦਿੱਤੇ ਆ ਨਿਊਜ਼ੀਲੈਂਡ ਦੀ ਟੀਮ ਨੇ, ਤੇ ਜਿਸ ਦਾ ਸਕੋਰ ਬੋਰਡ ਤੇ ਲੱਗਾ ਜੀ 182। ਤੇ ਉਸ ਦੇ ਜਵਾਬ ਵਿੱਚ ਇੱਕ ਆਪਾਂ ਤੁਹਾਨੂੰ ਇਹ ਦੱਸ ਦਈਏ, ਇਹ ਜਿਹੜਾ ਮੈਚ ਹੈ ਨਾ, ਇੱਕ ਹਿਸਾਬ ਦਾ ਨਿਊਜ਼ੀਲੈਂਡ ਨੂੰ ਆਪ ਹੀ ਕੁਝ ਗਲਤੀਆਂ ਇਹਨਾਂ ਨੇ ਕੀਤੀਆਂ ਜਿਹੜੀਆਂ, ਜਿਨ੍ਹਾਂ ਨੇ ਮੈਚ ਦੇਖਿਆ ਹੋਊਗਾ ਉਹ ਚੰਗੀ ਤਰ੍ਹਾਂ ਇਸ ਮੈਚ ਬਾਰੇ ਜਾਣਦੇ ਹੋਣਗੇ। ਮੈਚ ਥਾਲੀ 'ਚ ਪਰੋਸ ਕੇ ਇੱਕ ਹਿਸਾਬ ਦਾ ਆਪ ਹੀ ਦਿੱਤਾ। ਕਿਸੇ ਇੱਕ ਟਾਈਮ ਲੱਗ ਰਿਹਾ ਸੀਗਾ ਵੀ ਜਿਹੜਾ ਇਹ ਮੈਚ ਆ, ਇਹ ਅਫਗਾਨਿਸਤਾਨ ਦੇ ਹਿੱਸੇ ਆ ਗਿਆ। ਟਿਮ ਸੈਫਰਟ, ਵਾਓ, ਅਮੇਜ਼ਿੰਗ ਬੈਟਿੰਗ ਕੀਤੀ ਬੰਦੇ ਨੇ। 42 ਗੇਂਦਾਂ ਤੇ 65 ਰਨ ਬਣਾ ਕੇ, 7 ਚੌਕੇ ਤੇ 3 ਛੱਕੇ, 154.76 ਦੀ ਸਟ੍ਰਾਈਕ ਰੇਟ ਨਾਲ ਬਣਾਏ। Finn Allen fail, F fail, Finn Allen fail. ਤੇ ਦੋ ਗੇਂਦਾਂ ਤੇ 1 0। ਤੇ ਰਚਿਨ ਰਵਿੰਦਰ, ਯਾਰ ਇਹ ਨਾ ਖਿਡਾਰੀ ਦਾ ਮੈਨੂੰ ਕੁਝ ਸਮਝ ਹੀ ਨਹੀਂ ਆਉਂਦੀ, ਕਈ ਵਾਰੀ ਤਾਂ ਠੀਕ ਚੱਲ ਜਾਂਦਾ, ਕਈ ਵਾਰੀ ਠੀਕ ਆ, ਮਤਲਬ ਇੱਕ ਗੇਂਦ 0 ਰਨ ਬਣਾ ਕੇ ਗਿਆ। ਗਲੇਨ ਫਿਲਿਪ, ਕਿਆ ਆਤਸ਼ੀ ਪਾਰੀ ਖੇਡੀ ਆ ਯਾਰ ਬੰਦੇ ਨੇ ਤਾਂ। ਫੀਲਡਿੰਗ ਤਾਂ ਮੈਂ ਕਹਿੰਦਾ ਵੀ ਐਂਡ, ਬਹੁਤ ਸੋਹਣੀ ਫੀਲਡਿੰਗ ਕੀਤੀ ਅੱਜ ਫੇਰ। 25 ਗੇਂਦਾਂ ਤੇ 42 ਰਨ ਬਣਾਏ ਆ, 7 ਚੌਕੇ, 1 ਛੱਕੇ ਦੀ ਮਦਦ ਨਾਲ। ਉਸ ਤੋਂ ਬਾਅਦ ਚੈਪਮੈਨ ਵਧੀਆ ਦਾ ਸਾਥ ਦਿੱਤਾ ਤੇ 17 ਗੇਂਦਾਂ ਤੇ 28 ਰਨ ਬਣਾ ਕੇ ਦੋ ਚੌਕੇ ਤੇ ਇੱਕ ਛੱਕੇ ਦੀ ਮਦਦ ਨਾਲ ਇਹਨਾਂ ਨੇ ਆਪਣਾ ਯੋਗਦਾਨ ਪਾਇਆ। ਉਸ ਤੋਂ ਬਾਅਦ ਡੈਰਲ ਮਿਚਲ, 14 ਗੇਂਦਾਂ 25 ਰਨ, ਇੱਕ ਚੌਕਾ ਤੇ ਇੱਕ ਛੱਕਾ। ਤੇ ਉਸ ਤੋਂ ਬਾਅਦ ਕਪਤਾਨ ਸਾਹਿਬ ਮਿਚਲ ਸੈਂਟਨਰ, ਇਹਨਾਂ ਨੇ ਬਣਾਏ ਆ ਜੀ 8 ਗੇਂਦਾਂ ਤੇ 17 ਰਨ ਤੇ ਆਪਣੀ ਟੀਮ ਨੂੰ ਜਿੱਤਣ ਲੈ ਗਿਆ। ਇਹ ਸੀ ਜੀ ਲੇਖਾ ਜੋਖਾ ਅਫਗਾਨਿਸਤਾਨ ਤੇ ਨਿਊਜ਼ੀਲੈਂਡ ਦੇ ਵਿਚਾਲੇ ਦਾ। ਉਸ ਤੋਂ ਬਾਅਦ ਜਿਹੜਾ ਮੈਚ ਹੋਇਆ ਇੰਗਲੈਂਡ ਤੇ ਨੇਪਾਲ ਦੇ ਵਿਚਾਲੇ, ਓਏ ਹੋਏ ਬਾਈ, ਜਿਨ੍ਹਾਂ ਨੇ ਇਹ ਮੈਚ ਵੇਖਿਆ ਨਾ, ਓਏ ਇੰਨਾ ਥ੍ਰਿਲਰ ਮੈਚ ਹੋਇਆ ਨਾ ਯਾਰ। ਜਦੋਂ ਨੇਪਾਲ ਬੈਟਿੰਗ ਕਰ ਰਿਹਾ ਸੀ, ਨੇਪਾਲ ਇੰਗਲੈਂਡ ਬਣਿਆ ਹੋਇਆ ਸੀ ਤੇ ਇੰਗਲੈਂਡ ਨੇਪਾਲ ਵਾਂਗੂ ਬੋਲਿੰਗ ਕਰ ਰਿਹਾ ਸੀਗਾ। ਸਮਝ ਹੀ ਨਹੀਂ ਆਉਂਦੀ ਸੀ ਵੀ ਯਾਰ ਕਿਆ ਬੈਟਿੰਗ ਕੀਤੀ ਆ ਨੇਪਾਲ ਨੇ। ਇੰਨਾ ਕੀ ਉਹ ਮਤਲਬ ਉਹਨਾਂ ਨੂੰ ਕੀ ਕਹਿੰਦੇ ਹੁੰਦੇ ਆ ਅੰਗਰੇਜ਼ੀ ਦੇ ਵਿੱਚ, ਡੀਮੋਟੀਵੇਟ, ਮਤਲਬ ਉਹਨਾਂ ਦਾ ਹੌਸਲਾ ਇਹਨਾਂ ਨੇ ਭੰਨਿਆ ਨਾ ਨੇਪਾਲ ਨੇ। ਓਏ ਹੋਏ ਹੋਏ, 20 ਓਵਰਾਂ ਦੇ ਵਿੱਚ ਇੰਗਲੈਂਡ ਵਰਗੀ ਟੀਮ ਨੇ 184 ਸਕੋਰ ਬਣਾਏ ਤੇ ਨੇਪਾਲ ਦੇ ਸਾਹਮਣੇ ਇੱਕ ਪਹਾੜ ਜਿੱਡਾ ਸਕੋਰ ਸੀਗਾ, ਪਰ ਅਖੀਰਲੇ ਓਵਰ ਤੱਕ ਪੂਰਾ ਡੋਮੀਨੇਟ ਕਰਕੇ ਰੱਖਿਆ ਨੇਪਾਲ ਨੇ ਇੰਗਲੈਂਡ ਦੀ ਟੀਮ ਨੂੰ। ਤੇ ਉਹਨਾਂ ਦਾ ਇੱਕ ਬੈਟਸਮੈਨ ਆ ਕਰੀ, ਤੇ ਆਪਾਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇ ਦਈਏ ਜੀ। ਉਹਦਾ ਜਿਹੜਾ Low ਰੈਂਕਿੰਗ ਦੇ ਇਹਨਾਂ ਟੀਮਾਂ ਦੇ ਆਪਸ ਵਿੱਚ ਮੈਚ ਹੁੰਦੇ ਆ ਨਾ, ਉਹਦਾ ਦੋ ਵਾਰੀ 6-6 ਛੱਕੇ ਮਾਰਨ ਦਾ ਰਿਕਾਰਡ ਆ ਕਰੀ। ਤੇ ਅੱਜ ਵੀ ਉਸ ਬੰਦੇ ਨੇ ਇੰਨੀ ਸੋਹਣੀ ਬੈਟਿੰਗ ਕਰਕੇ ਨੇਪਾਲ ਨੂੰ 180 ਦੇ ਸਕੋਰ ਤੱਕ ਪਹੁੰਚਾਇਆ। ਸਿਰਫ ਚਾਰ ਦੌੜਾਂ ਨਾਲ ਮੈਚ ਹਾਰਿਆ। ਜਿਨ੍ਹਾਂ ਨੇ ਇਹ ਮੈਚ ਵੇਖਿਆ ਹੋਊਗਾ ਨੇਪਾਲ ਵਰਸਸ ਇੰਗਲੈਂਡ, ਉਹ ਜਾਣਦੇ ਆ ਵੀ ਇੰਗਲੈਂਡ ਵਾਲਿਆਂ ਦੇ ਕਿਵੇਂ ਡੇਲੇ ਬਾਹਰ ਆਉਣ ਨੂੰ ਫਿਰਦੇ ਸੀਗੇ। ਤੇ ਅਖੀਰਲੇ ਓਵਰ ਵਿੱਚ 10 ਰਨ ਚਾਹੀਦੇ ਸੀਗੇ, ਥੋੜ੍ਹੀਆਂ ਜਿਹੀਆਂ ਵਿਕਟਾਂ ਗਿਰ ਚੁੱਕੀਆਂ ਤੇ ਮੇਰੇ ਹਿਸਾਬ ਨਾਲ ਜੇ ਐਰੀ ਹੁੰਦਾ ਤੇ ਉਹ ਮਤਲਬ ਉਹਨੇ ਮੈਚ ਕੱਢ ਜਾਣਾ ਸੀ। ਉਹਨੇ 29 ਗੇਂਦਾਂ ਤੇ 44 ਦੌੜਾਂ ਬਣਾਈਆਂ। ਸ਼ਾਟ ਯਾਰ, ਇੰਨੇ ਅਗਰੈਸਿਵ ਸ਼ਾਟ ਸੀ ਨਾ ਉਸ ਬੰਦੇ ਦੇ, ਦੇਖ ਕੇ ਰੂਹ ਖੁਸ਼ ਹੁੰਦੀ ਸੀ। ਬਹੁਤ ਸੋਹਣਾ ਖੇਡਿਆ ਉਹ, ਛੋਟੀ ਹਾਈਟ ਦਾ ਪਤਲਾ ਜਿਹਾ ਮੁੰਡਾ, ਬਹੁਤ ਸੋਹਣਾ ਖੇਡਦਾ ਉਹ। ਤੇ ਆਪਾਂ ਇੰਗਲੈਂਡ ਦੀ ਗੱਲ ਕਰੀਏ ਜੀ, ਇੰਗਲੈਂਡ ਵੱਲੋਂ ਜਿਹੜਾ ਸਭ ਤੋਂ ਵਧੀਆ ਯੋਗਦਾਨ ਰਿਹਾ ਜੋਸ ਬਟਲਰ। ਵਾਹ, ਆਪਾਂ ਮੇਨ ਮੇਨ ਖਿਡਾਰੀਆਂ ਦੇ ਨਾਂ ਲਵਾਂਗੇ, ਵੀਡੀਓ ਲੰਮੀ ਹੋ ਜਾਂਦੀ ਆ। ਆਪਾਂ ਮੇਨ ਮੇਨ ਖਿਡਾਰੀਆਂ ਦੇ ਨਾਮ ਲਵਾਂਗੇ ਜਿਨ੍ਹਾਂ ਨੇ ਯੋਗਦਾਨ ਪਾਇਆ। ਤੇ ਜੋਸ ਬਟਲਰ 17 ਗੇਂਦਾਂ ਤੇ 26 ਸਕੋਰ ਬਣਾਏ, ਪੰਜ ਚੌਕੇ ਦੀ ਮਦਦ ਨਾਲ, 150 ਤੋਂ ਪਲੱਸ ਸਟ੍ਰਾਈਕ ਰੇਟ ਰਿਹਾ ਉਹਨਾਂ ਦਾ। ਤੇ ਬੈਥਲ 35 ਗੇਂਦਾਂ ਤੇ 55 ਦੌੜਾਂ ਬਣਾਈਆਂ, ਚਾਰ ਚੌਕੇ, ਚਾਰ ਛੱਕੇ, 40 ਰਨ ਚੌਕੇ ਛੱਕਿਆਂ ਦੇ, 15 ਰਨ ਸਿਰਫ ਸਿੰਗਲ ਡਬਲ ਦੇ ਉਹਨਾਂ ਨੇ ਲਏ ਆ। ਉਸ ਤੋਂ ਬਾਅਦ ਹੈਰੀ ਬਰੁੱਕ 32 ਗੇਂਦਾਂ ਤੇ 53 ਰਨ, ਚਾਰ ਚੌਕੇ ਤੇ ਤਿੰਨ ਛੱਕੇ ਲਗਾ ਕੇ ਉਹਨਾਂ ਨੇ ਆਪਣੀ ਟੀਮ ਨੂੰ ਜਿਹੜਾ ਤੇ ਸਕੋਰਾਂ ਦੇ ਵਿੱਚ ਉਹਨਾਂ ਨੇ ਆਪਣਾ ਹਿੱਸਾ ਪਾਇਆ। Will jacks ਦੀ ਆਤਸ਼ੀ ਪਾਰੀ, ਚਾਰ ਛੱਕੇ, ਦੌੜਾਂ ਕਿੰਨੀਆਂ ਬਣਾਈਆਂ? 39, ਚਾਰ ਛੱਕੇ 24, ਇੱਕ ਚੌਕਾ 28, ਬਾਕੀ ਰਨ ਸਿੰਗਲ ਡਬਲ ਦੇ। 216 ਤੋਂ ਪਲੱਸ ਦੀ ਸਟ੍ਰਾਈਕ ਰੇਟ ਨਾਲ ਉਹਨਾਂ ਨੇ ਸਕੋਰ ਬਣਾਏ ਹੈ। ਤੇ ਜੇ ਆਪਾਂ ਉਸ ਤੋਂ ਬਾਅਦ ਗੱਲ ਕਰੀਏ ਬੋਲਿੰਗ ਦੇ ਵਿੱਚ, ਕੁੱਲ ਮਿਲਾ ਕੇ 1, 2, 3, 4, 5, 6, ਛੇ ਬੋਲਰਾਂ ਦਾ ਇਹਨਾਂ ਨੇ ਆਪਣਾ ਜਿਹੜਾ ਯੂਜ਼ ਕੀਤਾ ਨੇਪਾਲ ਨੇ। ਪਰ ਯਾਰ ਮੈਂ ਫੇਰ ਕਹਿੰਦਾ, ਨੇਪਾਲ ਨੇ ਜਿਹੜੀ ਆਤਸ਼ੀ ਪਾਰੀ ਖੇਡੀ ਹੈ ਨਾ, ਉਹਨੇ ਰਿਕਾਰਡ ਹੀ, ਮਤਲਬ ਬਹੁਤ ਮਾਹੌਲ ਦੇਖਣ ਵਾਲਾ ਸੀਗਾ ਮੈਚ ਦਾ। ਜਿਹਨੇ ਮੈਚ ਨਹੀਂ ਵੇਖਿਆ, ਉਹਨੇ ਕੁਛ ਨਹੀਂ ਵੇਖਿਆ। ਜੇ ਨਹੀਂ ਤੁਸੀਂ ਵੇਖਿਆ, ਜਿਹੜੇ ਜਿਹੜੇ ਮੇਰੀ ਵੀਡੀਓ ਵੇਖ ਰਹੇ ਹੋ, ਉਹ ਇੱਕ ਹਾਈਲਾਈਟ ਇਸ ਮੈਚ ਦੇ ਜ਼ਰੂਰ ਦੇਖਿਓ, ਕਿੰਨਾ ਐਗਰੈਸਿਵ। ਤੇ ਇੱਕ ਦੂਸਰੀ ਗੱਲ ਹੈ ਬਈ, ਗਰਾਊਂਡ ਦੇ ਵਿੱਚ ਜਿਹੜੇ ਇਹਨਾਂ ਦੇ ਨੇਪਾਲ ਦੇ ਦਰਸ਼ਕ ਸੀ, ਉਹਨਾਂ ਨੇ ਆ ਕੇ ਆਪਣੀ ਟੀਮ ਦਾ ਇੰਨਾ ਕੁ ਜ਼ਿਆਦਾ ਸਮਰਥਨ ਕੀਤਾ ਨਾ, ਬਹੁਤ ਜ਼ਿਆਦਾ ਬੂਸਟ ਕੀਤਾ। ਤੇ ਹੁਣ ਆਪਾਂ ਇੱਕ ਮੈਂ ਤੁਹਾਨੂੰ ਦੋਸਤੋ, ਤੁਸੀਂ ਹੋਰ ਮੈਂ ਤੁਹਾਨੂੰ ਕਹਿ ਦਿੰਦਾ, ਤੁਹਾਡਾ ਕੋਈ ਪੈਸਾ ਨਹੀਂ ਲੱਗਣਾ, ਇੱਕ ਤੁਹਾਨੂੰ ਰਾਏ ਦੇਣੀ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹਨੇ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਨੂੰ ਇਹ ਬੇਨਤੀ ਆ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਤੇ ਆਪਣੀ ਕਮੈਂਟਾਂ ਵਿੱਚ ਰਾਏ ਜ਼ਰੂਰ ਦਿਆ ਕਰੋ ਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਆ। ਤੇ ਦੋਸਤੋ, ਜਿਹੜਾ ਆਪਣਾ ਤੀਸਰਾ ਮੈਚ ਹੋਇਆ ਨਾ, ਤੇ ਇੱਕ ਇਸ ਟੂਰਨਾਮੈਂਟ ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲੀ ਆ, ਕੱਲ੍ਹ ਨੀਦਰਲੈਂਡ ਨੇ ਪਾਕਿਸਤਾਨ ਨੂੰ ਡੋਮੀਨੇਟ ਕੀਤਾ, USA ਨੇ ਪਹਿਲੀ ਇਨਿੰਗ ਦੇ ਵਿੱਚ ਇੰਡੀਆ ਨੂੰ ਡੋਮੀਨੇਟ ਕੀਤਾ। ਅੱਜ ਨੇਪਾਲ ਨੇ ਡੋਮੀਨੇਟ ਕੀਤਾ। ਤੇ ਪਹਿਲੀ ਇਨਿੰਗ ਦੇ ਅੱਜ ਦਾ ਜਿਹੜਾ ਤੀਸਰਾ ਮੈਚ ਹੋਇਆ, ਸ਼੍ਰੀਲੰਕਾ ਵਰਸੇਜ ਆਇਰਲੈਂਡ, ਆਇਰਲੈਂਡ ਨੇ 14.5 ਗੇਂਦਾਂ ਤੱਕ ਪੂਰਾ ਡੋਮੀਨੇਟ ਕੀਤਾ ਸੀ ਸ਼੍ਰੀਲੰਕਾ ਨੂੰ। ਤੇ ਉਸ ਟਾਈਮ ਸਕੋਰ ਸੀਗਾ 84 ਸਕੋਰ, 4 ਵਿਕਟਾਂ ਤੇ ਸ਼੍ਰੀਲੰਕਾ ਖੇਡ ਰਹੀ ਸੀ। ਉਸ ਟਾਈਮ ਤੱਕ ਪੂਰਾ ਡੋਮੀਨੇਟ ਕੀਤਾ, ਪਰ ਆਇਰਲੈਂਡ ਆਪਣੀਆਂ ਗਲਤੀਆਂ ਕਰਕੇ ਹਾਰਿਆ। ਇਸ ਪਹਿਲੀ ਇਨਿੰਗ ਦੇ ਵਿੱਚ ਜਿਹੜੇ ਆਇਰਲੈਂਡ ਨੇ ਆ ਟੋਟਲ ਸੱਤ ਕੈਚ ਛੱਡੇ, ਜਿਨ੍ਹਾਂ ਚੋਂ ਦੋ ਤੋਂ ਤਿੰਨ ਕੈਚ ਔਖੇ ਵੀ ਸੀਗੇ, ਆਪਾਂ ਮੰਨਦੇ ਹਾਂ। ਬਾਹਲੇ ਸਿੰਪਲ ਕੈਚ ਵੀ ਇਹਨਾਂ ਨੇ, ਮਤਲਬ ਆਇਰਲੈਂਡ ਨੇ ਛੱਡੇ ਆ। ਤੇ ਆਪ ਹੀ ਆਪਦੇ ਗਲ ਵਿੱਚ ਇਹਨਾਂ ਨੇ ਜਿਹੜਾ ਪਾਟਾ ਹੋਇਆ ਢੋਲ ਪਾ ਕੇ ਵਜਾਉਣਾ ਪਿਆ। ਤੇ ਜੇ ਆਪਾਂ ਆਇਰਲੈਂਡ ਦੀ ਬੈਟਿੰਗ ਦੀ ਗੱਲ ਕਰੀਏ, ਸਭ ਤੋਂ ਵਧੀਆ ਯੋਗਦਾਨ ਉਹਨਾਂ ਦਾ ਰਿਹਾ ਜੀ ਐਚ ਟੈਕਟਰ ਤੇ ਆਰ ਅਡੇਅਰ, 23 ਗੇਂਦਾਂ ਤੇ 34 ਰਨ ਬਣਾਏ ਤੇ ਐਚ ਟੈਕਟਰ ਨੇ 34 ਗੇਂਦਾਂ ਤੇ 40 ਰਨ ਬਣਾਏ। ਤੇ ਇਹ ਸੀ ਇਹਨਾਂ ਦਾ ਸਕੋਰ ਬੋਰਡ। ਤੇ ਟੋਟਲ ਰਨ ਇਹਨਾਂ ਨੇ 143 ਤੇ ਆਲ ਆਊਟ ਹੋ ਗਏ। ਤੇ ਸ਼੍ਰੀਲੰਕਾ ਨੇ 163 ਸਕੋਰ ਬਣਾਏ ਸੀ ਪਹਿਲਾਂ ਬੈਟਿੰਗ ਕਰਦੇ ਹੋਏ। ਤੇ ਸ਼੍ਰੀਲੰਕਾ ਦਾ ਜੇ ਆਪਾਂ ਯੋਗਦਾਨ ਕਹੀਏ, ਪਹਿਲਾਂ ਉੱਪਰ ਆਰਡਰ ਦਾ ਕੁਛ ਨਹੀਂ ਖਾਸ ਰਿਹਾ। ਤੇ ਮੈਂਡਿਸ ਨੇ ਜ਼ਰੂਰ ਜੀ ਵਨ ਡਾਊਨ ਤੇ ਬੈਟਿੰਗ ਤੇ ਆਇਆ ਸੀਗਾ, 43 ਗੇਂਦਾਂ ਤੇ 56 ਸਕੋਰ ਬਣਾ ਕੇ ਪੰਜ ਚੌਕੇ ਤੇ ਛੱਕਾ ਕੋਈ ਨਹੀਂ ਉਹਨਾਂ ਨੇ ਲਾਇਆ, 130 ਦੀ ਸਟ੍ਰਾਈਕ ਰੇਟ ਨਾਲ ਸਕੋਰ ਬਣਾਇਆ। ਤੇ ਆਤਸ਼ੀ ਪਾਰੀ ਖੇਡੀ ਆ ਕੁਸ਼ਲ ਮੈਂਡਿਸ ਨੇ, 19 ਗੇਂਦਾਂ, 44 ਰਨ, ਚਾਰ ਚੌਕੇ, ਦੋ ਛੱਕੇ, 231 ਦੇ ਸਟ੍ਰਾਈਕ ਰੇਟ ਨਾਲ। ਇਹਨਾਂ ਦੇ ਸਕੋਰ ਵੀ ਇੰਨੇ ਇੰਨੇ ਤਾਂ ਬਣ ਗਏ ਕਿਉਂਕਿ ਹਲਕੀ ਫੀਲਡਿੰਗ ਕੀਤੀ ਆ ਆਇਰਲੈਂਡ ਨੇ। ਕੈਚ ਤੁਹਾਨੂੰ ਦੱਸਿਆ ਮੈਂ, ਸੱਤ ਕੈਚ ਛੱਡੇ ਆ। ਤੇ ਸੋ ਦੋਸਤੋ, ਤੇ ਤੁਸੀਂ ਵੀ ਜਿਹੜੇ ਜਿਹੜੇ ਮੈਚ ਅੱਜ ਦੇ ਵੇਖੇ ਆ, ਉਹਨਾਂ ਵਿੱਚ ਤੁਹਾਨੂੰ ਕਿਹਦੀ ਬੈਟਿੰਗ ਵਧੀਆ ਲੱਗੀ, ਕਿਹਦੀ ਬੋਲਿੰਗ ਵਧੀਆ ਲੱਗੀ, ਤੁਹਾਨੂੰ ਕਿਹੜੀ ਟੀਮ ਉੱਭਰਦੀ ਹੋਈ, ਕਿਹੜਾ ਖਿਡਾਰੀ ਉੱਭਰਦਾ ਹੋਇਆ, ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਤੁਹਾਨੂੰ ਵੀਡੀਓ ਕਿਵੇਂ ਲੱਗਦੀ ਆ, ਉਹ ਵੀ ਜ਼ਰੂਰ ਦੱਸਿਓ। ਆਪਾਂ ਜਿੰਨਾ ਚਿਰ ਵਰਲਡ ਕੱਪ ਚੱਲ ਰਿਹਾ ਤੇ ਕ੍ਰਿਕਟ ਦਾ ਪੋਸਟਮਾਰਟਮ ਆਪਾਂ ਕਰਦੇ ਰਵਾਂਗੇ। ਤੇ ਪਿਆਰ ਦਿੰਦੇ ਰਹੋ, ਵੀਡੀਓ ਵਧੀਆ ਬਣਦੀਆਂ ਰਹਿਣਗੀਆਂ। ਤੇ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ, ਨਵਾਂ ਪੋਸਟਮਾਰਟਮ ਕਰਾਂਗੇ। ਤਬ ਤੱਕ ਲਈ ਰੱਬ ਰਾਖਾ, ਬਾਏ।